ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 20 ਸਤੰਬਰ 2024 ਤੇ ਟਾਈਮ ਕਰੀਬ ਰਾਤ ਦੇ 7:30 ਹੋਣ ਵਾਲੇ ਨੇ ਤੇ ਗੱਲਬਾਤ ਮਾਨਸੂਨ ਦੀ ਵਾਪਸੀ ਨੂੰ ਲੈ ਕੇ ਕਰਾਂਗੇ ਤੇ ਆਉਣ ਵਾਲੇ ਕਦੋਂ ਹੁਣ ਮੀਂਹ ਪੈਣਗੇ ਤੇ ਅੱਗੇ 4-5 ਦਿਨ ਖੇਤੀਬਾੜੀ ਦੇ ਪੱਖ ਤੋਂ ਮੌਸਮ ਕਿੱਦਾਂ ਰਹੂਗਾ, ਉਹਦੇ ਬਾਰੇ ਆਪਾਂ ਗੱਲਬਾਤ ਇਸ ਲਾਈਵ ਦੇ ਵਿੱਚ ਕਰਾਂਗੇ। ਸੋ ਮਾਨਸੂਨ ਦੀ ਗੱਲ ਕੀਤੀ ਜਾਵੇ ਤਾਂ ਬੀਤੇ 24-48 ਘੰਟਿਆਂ 'ਚ ਪੰਜਾਬ ਦੇ 40-50% ਖੇਤਰਾਂ ਦੇ ਵਿੱਚ ਹਲਕੇ ਮੀਂਹ ਦੀ ਕਾਰਵਾਈ ਹੋਈ। ਕਿਤੇ ਕਿਤੇ ਦਰਮਿਆਨੇ ਛਿੜਕਾਂ ਛਰਾਟਾਂ, ਨਿੱਕੀਆਂ ਮੋਟੀਆਂ ਦਰਮਿਆਨੀਆਂ ਕਾਰਵਾਈਆਂ ਵੀ ਜਿਹੜੀਆਂ ਪੰਜਾਬ ਵਿੱਚ ਦੇਖਣ ਨੂੰ ਮਿਲੀਆਂ। ਪਰ ਬਾਵਜੂਦ ਇਸਦੇ ਜਿੱਥੇ ਅਸਾਰ ਜ਼ਿਆਦਾ ਸੀਗੇ ਸਿਸਟਮ ਦੇ ਹਲਕੇ ਦਰਮਿਆਨੇ ਮੀਂਹ ਦੇ, ਉੱਥੇ ਸਿਸਟਮ ਜਿਹੜਾ ਕਮਜ਼ੋਰ ਰਿਹਾ। ਜਿੱਥੇ ਉਮੀਦ ਘੱਟ ਸੀਗੀ, ਉੱਥੇ ਜ਼ਿਆਦਾ ਹਲਕੇ ਦਰਮਿਆਨੇ ਜਿਹੜੇ ਮੀਂਹ ਦੀ ਕਾਰਵਾਈ ਜਿਹੜੀ ਪੰਜਾਬ ਵਿੱਚ ਦੇਖਣ ਨੂੰ ਮਿਲੀ। ਪਰ ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਜਿਹੜਾ ਖੁਸ਼ਕ ਰਿਹਾ, ਦਿਨ ਸੀ ਜਿਹੜਾ ਕਾਫੀ ਸੋਹਣਾ ਤੇ HD ਰਿਹਾ। ਅੱਜ ਦਿਨ HD ਸੀ, ਹਾਈ ਡੈਫੀਨੇਸ਼ਨ ਦਿਨ ਸੀਗਾ, ਕਾਫੀ ਸੋਹਣਾ ਦਿਨ ਸੀਗਾ ਤੇ ਕਿਤੇ ਕਿਤੇ ਹਲਕੇ ਪੱਸੋਂ ਦੇ ਬੁੱਲੇ ਵੀ ਪੰਜਾਬ ਵਿੱਚ ਦੇਖਣ ਨੂੰ ਮਿਲੇ। ਤੇ ਅਗਲੇ 3-4 ਦਿਨ ਜਾਂ 4-5 ਦਿਨ ਕਹਿ ਲਓ, ਜਿਹੜੇ ਦਿਨ ਐਦਾਂ ਦਾ ਹੀ ਰਹੂਗਾ, ਦਿਨ ਹਲਕਾ ਗਰਮ, ਹਲਕੀ ਗਰਮਾਹਟ ਜ਼ਰੂਰ ਦੇਖਣ ਨੂੰ ਮਿਲੂਗੀ, ਪਰ ਦਿਨ ਜਿਹੜੇ ਸੋਹਣੇ ਹੋਣਗੇ, ਮਤਲਬ ਕਿ HD ਦਿਨ ਜੇ ਜਿਹੜੇ ਅਗਲੇ 4-5 ਦਿਨ ਲੱਗਦੇ ਰਹਿਣੇ ਹੈਗੇ। ਤੇ ਕਿਤੇ ਕਿਤੇ ਪੱਛੋਂ ਦੇ ਹਲਕੇ ਬੁੱਲੇ ਜ਼ਰੂਰ ਮਹਿਸੂਸ ਹੋਣਗੇ, ਪਰ ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜਾ ਹਵਾ ਦੀ ਰਫ਼ਤਾਰ ਆ ਉਹ ਮੱਠੀ ਜਿਹੀ ਹੀ ਰਹੂਗੀ। ਕੋਈ ਬਹੁਤੀ ਤੇਜ਼ ਹਵਾ ਚੱਲਣ ਦੀ ਸੰਭਾਵਨਾ ਹਾਲ ਦੀ ਘੜੀ ਨਹੀਂ ਦਿਖਾਈ ਦੇ ਰਹੀ। ਹਾਲਾਂਕਿ ਕਿਤੇ ਕਿਤੇ ਹਲਕੇ ਪੁਰੇ ਦੀ ਹਵਾ ਜਿਹੜੀ ਪਹੁੰਚਦੀ ਰਹਿਣੀ ਹੈ, ਜਿਹਦਾ ਕਰਕੇ ਦਿਨ ਦੇ ਵਿੱਚ ਥੋੜ੍ਹੀ ਤਲਖੀ ਜਿਹੀ ਜਾਂ ਹਲਕੀ ਗਰਮਾਹਟ ਹੈ ਜਿਹੜੀ ਉਹ ਮਹਿਸੂਸ ਹੋ ਸਕਦੀ ਹੈਗੀ। ਤੇ ਅਗਲੇ 3-4 ਦਿਨਾਂ ਦੇ ਵਿੱਚ ਰਾਜਸਥਾਨ ਦੇ ਖਾਸ ਕਰਕੇ 23 ਸਤੰਬਰ ਤੋਂ ਮੌਨਸੂਨ ਦੀ ਵਾਪਸੀ ਜਿਹੜੀ ਜਿਹੜੇ ਪੱਛਮੀ ਰਾਜਸਥਾਨ ਆ, ਦੱਖਣ ਪੱਛਮੀ ਰਾਜਸਥਾਨ ਤੇ ਗੁਜਰਾਤ ਦੇ ਥੋੜ੍ਹੇ ਬਹੁਤ ਖੇਤਰਾਂ ਤੋਂ ਜਿਹੜੀ ਮੌਨਸੂਨ ਪਵਨਾਂ ਨੇ ਉਹ ਪਿੱਛੇ ਹਟਣੀਆਂ ਸ਼ੁਰੂ ਹੋ ਜਾਣੀਆਂ ਨੇ, ਕਿਉਂਕਿ ਉੱਥੇ ਲਗਾਤਾਰ ਖੁਸ਼ਕ ਮੌਸਮ ਬਣਿਆ ਹੋਇਆ ਹੈਗਾ ਤੇ ਅੱਗੇ ਵੀ ਅਗਲੇ 3-4 ਦਿਨ ਜਿਹੜਾ ਖੁਸ਼ਕ ਮੌਸਮ ਉੱਥੇ ਜਾਰੀ ਰਹੂਗਾ। 23 ਸਤੰਬਰ ਤੋਂ ਸਰਕਾਰੀ ਏਜੰਸੀ ਐਲਾਨ ਕਰ ਸਕਦੀ ਹੈ 23-24 ਸਤੰਬਰ ਤੋਂ ਵੀ ਮੌਨਸੂਨ ਪਵਨਾਂ ਜਿਹੜੀਆਂ ਪਿੱਛੇ ਹਟਣੀਆਂ ਸ਼ੁਰੂ ਹੋ ਚੁੱਕੀਆਂ ਨੇ। ਰਾਜਸਥਾਨ ਦੇ ਪੱਛਮੀ ਖੇਤਰਾਂ ਤੇ ਗੁਜਰਾਤ ਦੇ ਜਿਹੜੇ ਸਿਫਤ ਦੇ ਵੱਲ ਦੇ ਖੇਤਰ ਨੇ, ਉੱਥੋਂ ਮੌਨਸੂਨ ਪਵਨਾਂ ਜਿਹੜੀਆਂ ਪਿੱਛੇ ਹਟਣੀਆਂ ਸ਼ੁਰੂ ਹੋ ਜਾਣੀਆਂ ਨੇ। ਪੰਜਾਬ ਦੇ ਵਿੱਚ ਖੇਤੀਬਾੜੀ ਪੱਖ ਤੋਂ ਵੇਖਿਆ ਜਾਵੇ, ਅਗਲੇ 4-5 ਦਿਨ ਜਿਹੜਾ ਮੌਸਮ ਖੁਸ਼ਕ ਹੀ ਰਹਿੰਦਾ ਜਾਪ ਰਿਹਾ, ਦਿਨਾਂ ਵਿੱਚ ਹਲਕੀ ਗਰਮਾਹਟ ਤੇ ਦਿਨ ਸੋਹਣੇ ਬਣੇ ਰਹਿਣਗੇ। ਤੇ ਪੰਜਾਬ ਵਿੱਚ ਮੌਨਸੂਨ ਦੀ ਵਾਪਸੀ ਵਿੱਚ ਹਲੇ ਹੋਰ ਦੇਰੀ ਹੋ ਸਕਦੀ ਹੈਗੀ। ਮੌਨਸੂਨ ਵਾਪਸੀ ਤੋਂ ਬਾਅਦ ਪੰਜਾਬ ਮੀਂਹਾਂ ਲਈ ਨਿਰਾਪੁਰਾ ਪੱਛਮੀ ਸਿਸਟਮਾਂ ਤੇ ਡਿਪੈਂਡ ਰਹਿੰਦਾ ਗਾ, ਤਾਂ ਅਕਸਰ ਮੌਨਸੂਨ ਦੀ ਵਾਪਸੀ ਤੋਂ ਬਾਅਦ ਜਿਹੜੇ ਲਗਾਤਾਰ ਪੱਛਮੀ ਸਿਸਟਮ ਆਉਣੇ ਸ਼ੁਰੂ ਹੋ ਜਾਂਦੇ ਹੁੰਦੇ ਨੇ, ਤਾਂ ਇਸ ਵਾਰ ਵੀ ਕੁਝ ਐਦਾਂ ਹੀ ਹੁੰਦਾ ਜਾਪ ਰਿਹਾ ਹੈਗਾ, ਕਿਉਂਕਿ ਜਿਹੜਾ ਮਾਨਸੂਨ ਦੀ ਵਾਪਸੀ ਵਿੱਚ ਪੰਜਾਬ ਵਿੱਚ ਹਲੇ ਥੋੜੀ ਦੇਰੀ ਹੋ ਸਕਦੀ ਹੈ, ਕਿਉਂਕਿ ਇੱਕ 26, 27, 28 ਨੂੰ, 26, 27, 28 ਸਤੰਬਰ ਇਹਨਾਂ ਦਿਨਾਂ ਵਿੱਚ ਇੱਕ ਪੱਛਮੀ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਹੈਗਾ, ਜਿਹੜਾ ਪੰਜਾਬ ਦੇ ਕਈ ਖੇਤਰਾਂ ਨੂੰ ਇੱਕ ਦੋ ਵਾਰ ਮੀਂਹ, ਹਨੇਰੀ, ਝੱਖੜ ਨਾਲ ਪ੍ਰਭਾਵਿਤ ਕਰ ਸਕਦਾ ਹੈਗਾ। ਜਿੱਦਾਂ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿ ਜਿੱਦਾਂ ਜਦੋਂ ਫਸਲਾਂ ਪੱਕਣ ਤੇ ਆਉਂਦੀਆਂ ਹੁੰਦੀਆਂ, ਵਿੱਚ ਕਹਿੰਦੇ ਟਾਂਡੇ ਭੰਨ ਮੀਂਹ ਆਉਂਦਾ ਹੁੰਦਾ, ਜਾਂ ਕਹਿ ਦਿੰਦੇ ਆ ਕਿ ਝੱਖੜ ਆਉਂਦਾ ਹੁੰਦਾ ਹੈਗਾ, ਜਾਂ ਕਹਿ ਦਿੰਦੇ ਅੱਸੂ ਬਲੀਆ ਆਉਂਦਾ ਹੁੰਦਾ ਹੈਗਾ। ਆਮ ਜਿਹੜੇ ਆਪਣੇ ਵੱਡੇ ਬਜ਼ੁਰਗ ਦੱਸਦੇ ਹੁੰਦੇ ਆ ਨਾ ਵੀ ਫਸਲ ਜੀ ਪੱਕਣ ਵੇਲੇ ਅਕਸਰ ਇਦਾਂ ਦਾ ਮੌਸਮ ਜਿਹੜਾ ਦੇਖਣ ਨੂੰ ਮਿਲਦਾ ਹੁੰਦਾ ਹੈਗਾ। ਸੋ ਮੰਨ ਕੇ ਚੱਲ ਸਕਦੇ ਹਾਂ ਵੀ ਹੋ ਸਕਦਾ ਇਦਾਂ ਦੀ ਕੰਡੀਸ਼ਨ ਹੋਵੇ, ਕਿਉਂਕਿ ਜਦੋਂ ਵੀ ਪੱਛਮੀ ਸਿਸਟਮ ਲੰਮੇ ਵਕਫੇ ਬਾਅਦ ਦਸਤਕ ਦਿੰਦਾ ਤਾਂ ਅਕਸਰ ਕੋਈ ਮੀਂਹ, ਹਨੇਰੀ, ਝੱਖੜ ਦੇਖਣ ਨੂੰ ਮਿਲਦਾ ਹੀ ਹੁੰਦਾ, ਜਾਂ ਇੱਕਾ ਦੁੱਕਾ ਤਾਂ ਕਿਤੇ ਗੜੇਮਾਰੀ ਵੀ ਹੋ ਜਾਂਦੀ ਹੁੰਦੀ ਹੈਗੀ। ਸੋ ਕੁਝ ਵੀ ਵਾਪਰ ਸਕਦਾ। ਬਾਕੀ ਜਿਵੇਂ ਜਿਵੇਂ ਆਪਾਂ ਨੇੜੇ ਜਾਵਾਂਗੇ, ਤੁਹਾਨੂੰ ਅਪਡੇਟ ਕਰਦੇ ਰਹਾਂਗੇ, ਸਿਸਟਮ ਤਕੜਾ ਰਹੂ ਜਾਂ ਕਿੱਦਾਂ ਰਹੂਗਾ। ਪਰ ਹਾਲ ਦੀ ਘੜੀ ਇਹ ਲੱਗ ਰਿਹਾ ਹੈਗਾ 26 ਸਤੰਬਰ ਤੋਂ ਲੈ ਕੇ 28 ਸਤੰਬਰ ਦੇ ਵਿਚਕਾਰ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਉੱਤਰੀ ਰਾਜਸਥਾਨ ਜਿਹੜੇ ਹਨੂੰਮਾਨਗੜ੍ਹ, ਗੰਗਾਨਗਰ ਦੇ ਇਲਾਕੇ ਹੈਗੇ ਤੇ ਲਹਿੰਦੇ ਪੰਜਾਬ ਪਾਕਿਸਤਾਨ ਦੇ ਵਿੱਚ ਪੱਛਮੀ ਸਿਸਟਮ ਦਾ ਪ੍ਰਭਾਵ ਆ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ ਮੀਂਹ, ਹਨੇਰੀ, ਝੱਖੜ ਦੇ ਦੌਰਾਨ, ਮਤਲਬ ਕਿ ਮੀਂਹ, ਹਨੇਰੀ, ਝੱਖੜ ਦੇਖਣ ਨੂੰ ਮਿਲ ਸਕਦਾ ਹੈਗਾ। ਹਾਲਾਂਕਿ ਜਿਹੜਾ ਮੀਂਹ ਹੋਊਗਾ ਉਹ ਹਲਕਾ ਦਰਮਿਆਨਾ ਹੀ ਹੋਊਗਾ, ਬਹੁਤਾ ਭਾਰੀ ਤਾਂ ਨਹੀਂ ਹੋਊਗਾ। ਕੀ ਕਹਿਣਾ, ਇੱਕਾ ਦੁੱਕਾ ਤਾਂ ਕਿਤੇ ਭਾਰੀ ਝੱਟ ਲੱਗ ਜੇ, ਪਰ ਵੈਸੇ ਮੀਂਹ ਜਿਹੜਾ ਹਲਕਾ ਦਰਮਿਆਨਾ ਹੋਊਗਾ, ਪਰ ਹਨੇਰੀ ਝੱਖੜ ਜ਼ਰੂਰ ਪੱਛਮੀ ਸਿਸਟਮ ਦੇ ਦੌਰਾਨ 26 ਤੋਂ ਲੈ ਕੇ 28 ਸਤੰਬਰ ਦੇ ਵਿਚਕਾਰ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਵੈਸੇ ਤਾਂ ਅਗਲੇ 3-4 ਦਿਨ 24 ਸਤੰਬਰ ਤੱਕ ਮੌਸਮ ਜਿਹੜਾ ਖੁਸ਼ਕ ਰਹੂਗਾ, ਕਿਤੇ ਕਿਤੇ ਹਲਕੇ ਪੱਸੋਂ ਦੇ ਬੁੱਲੇ ਜ਼ਰੂਰ ਆਉਂਦੇ ਰਹਿਣੇ ਹੈਗੇ। ਹਵਾ ਦੀ ਰਫ਼ਤਾਰ ਹੈ ਜਿਹੜੀ ਮੱਠੀ ਰਹੂਗੀ, ਪਰ ਇੱਕ ਘੱਟ ਦਬਾਅ ਦਾ ਖੇਤਰ ਵੀ ਐਮਪੀ ਤੱਕ ਪੁੱਜੂਗਾ 25 ਸਤੰਬਰ ਨੂੰ, ਜਿਹਦੇ ਕਾਰਨ ਪੰਜਾਬ ਵਿੱਚ 25 ਸਤੰਬਰ ਨੂੰ ਜਿਹੜੀ ਪੁਰੇ ਦੀ ਹਵਾ ਚੱਲਣੀ ਸ਼ੁਰੂ ਹੋ ਜਾਣੀ ਹੈਗੀ ਤੇ ਕਿਤੇ ਕਿਤੇ ਜਿਹੜੀਆਂ ਨਿੱਕੀਆਂ ਮੋਟੀਆਂ ਕਾਰਵਾਈਆਂ ਵੀ ਜਿਹੜੀਆਂ ਵਾਪਸੀ ਕਰ ਸਕਦੀਆਂ ਨੇ। ਪੰਜਾਬ ਦੇ ਖਾਸ ਕਰਕੇ ਜਿਹੜੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਹੈਗੇ ਜਾਂ ਪੰਜਾਬ ਦੇ ਇੱਕਾ ਦੁੱਕਾ ਦੋ ਚਾਰ ਜ਼ਿਲ੍ਹਿਆਂ ਵਿੱਚ ਹੋਰ ਵੀ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ 25 ਸਤੰਬਰ ਤੋਂ ਵਾਪਸੀ ਕਰਨਗੀਆਂ। ਜਿਵੇਂ ਹੀ 25 ਸਤੰਬਰ ਤੋਂ ਪੁਰਾ ਖੁੱਲ੍ਹ ਕੇ ਚੱਲੂਗਾ, ਫਿਰ 26, 27, 28 ਸਤੰਬਰ ਨੂੰ ਇੱਕ ਪੱਛਮੀ ਸਿਸਟਮ ਪਹਾੜੀ ਖੇਤਰਾਂ ਤੇ ਪੁੱਜ ਜਾਣਾਗਾ। ਫੇਰ ਪੁਰੇ ਦੀ ਹਵਾ ਜਿਹੜੀ ਪੰਜਾਬ ਵਿੱਚ ਤੇਜ਼ੀ ਨਾਲ ਪੰਜਾਬ ਵਿੱਚ ਨਮੀ ਲੈ ਕੇ ਬੰਗਾਲ ਦੀ ਖਾੜੀ ਤੋਂ ਪਹੁੰਚੂਗੀ, ਜਿਹਦਾ ਕਰਕੇ ਪੱਛਮੀ ਸਿਸਟਮ ਤੇ ਬੰਗਾਲ ਦੀ ਖਾੜੀ ਤੋਂ ਆਉਣ ਵਾਲੀਆਂ ਹਵਾਵਾਂ ਸਦਕਾ ਪੰਜਾਬ ਦੇ ਵਿੱਚ 26 ਤੋਂ 28 ਸਤੰਬਰ ਦੇ ਵਿਚਕਾਰ ਜਿਹੜਾ ਮੀਂਹ ਹਨੇਰੀ ਦਾ ਦੌਰ ਜਿਹੜਾ ਜਾਂ ਝੱਖੜ ਦਾ ਦੌਰ ਜਿਹੜਾ ਇੱਕ ਅੱਧਾ ਦੇਖਣ ਨੂੰ ਮਿਲ ਸਕਦਾ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਤਾਂ ਹਾਲ ਦੀ ਘੜੀ ਮਾਝਾ ਦੁਆਬਾ ਮੇਨ ਰਹਿ ਸਕਦਾ ਗਾ, ਪਰ ਫਿਰ ਵੀ ਮਾਲਵਾ ਬੈਲਟ ਦੇ ਵੀ ਥੋੜੇ ਬਹੁਤ ਖੇਤਰਾਂ ਵਿੱਚ ਮੀਂਹ ਦੀ ਜਾਂ ਝੱਖੜ ਦੀ ਇੱਕ ਅੱਧੀ ਝੱਟ ਜਿਹੜੀ ਜ਼ਰੂਰ ਲੱਗੂਗੀ। ਲਗਭਗ ਓਵਰਆਲ ਜੇ ਗੱਲ ਕੀਤੀ ਜਾਵੇ ਸਿਸਟਮ ਦੀ, 26 ਤੋਂ 28 ਸਤੰਬਰ ਦੇ ਵਿਚਕਾਰ ਇੱਕ ਅੱਧੀ ਝੱਟ ਬਹੁਤੇ ਖੇਤਰਾਂ ਵਿੱਚ ਮੀਂਹ, ਹਨੇਰੀ, ਝੱਖੜ ਦੀ ਜਿਹੜੀ ਲੱਗ ਸਕਦੀ ਹੈਗੀ, ਕਿਉਂਕਿ ਮੌਨਸੂਨ ਦੀ ਵਾਪਸੀ ਤੋਂ ਬਾਅਦ ਨਿਰਾ ਪੁਰਾ ਜਿਹੜਾ ਆਪਣਾ ਪੰਜਾਬ ਹੈਗਾ, ਉਹ ਪੱਛਮੀ ਸਿਸਟਮਾਂ ਤੇ ਹੀ ਡਿਪੈਂਡ ਰਹਿੰਦਾ ਮੀਂਹਾਂ ਦੇ ਲਈ। ਸੋ ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਇਹਨਾਂ ਮਹੀਨਿਆਂ ਦੌਰਾਨ ਪੱਛਮੀ ਸਿਸਟਮ ਹੀ ਇੱਕ ਸਹਾਰਾ ਹੁੰਦੇ ਨੇ ਮੀਂਹ ਦਾ। ਤਾਂ ਕਈ ਵਾਰ ਮੀਂਹ ਆ ਜਿਹੜੇ ਬੇਮੌਸਮੀ ਪੈ ਜਾਂਦੇ ਨੇ, ਫਸਲਾਂ ਦਾ ਨੁਕਸਾਨ ਵੀ ਕਰਦੇ ਨੇ। ਸੋ ਆਉਂਦੇ ਦਿਨਾਂ ਵਿੱਚ ਵੀ ਕੁਝ ਅਜਿਹਾ ਹੁੰਦਾ ਜਾਪ ਰਿਹਾ ਹੈਗਾ, ਸੰਭਾਵਨਾ ਗੀ ਇਦਾਂ ਦੀ ਵੀ ਥੋੜਾ ਜਿਹੜਾ ਫਸਲਾਂ ਲਈ ਚਿੰਤਾਜਨਕ ਮਾਹੌਲ ਜ਼ਰੂਰ ਰਹੂਗਾ, ਮੌਸਮ ਪੱਖ ਤੋਂ ਵੇਖਿਆ ਜਾਵੇ ਜਾਂ ਕਿਸਾਨੀ ਪੱਖ ਤੋਂ ਵੇਖਿਆ ਜਾਵੇ। ਸੋ ਆਉਂਦੇ ਦਿਨਾਂ ਵਿੱਚ ਲਗਾਤਾਰ ਅਪਡੇਟ ਕਰਦੇ ਰਹਾਂਗੇ, ਪਰ ਮੋਟੀ ਜੀ ਗੱਲ ਇਹ ਹੈਗੀ, 23-24 ਸਤੰਬਰ ਤੋਂ ਪੱਛਮੀ ਰਾਜਸਥਾਨ ਤੇ ਗੁਜਰਾਤ ਦੇ ਕੁਝ ਖੇਤਰਾਂ ਤੋਂ ਮੌਨਸੂਨ ਪੌਣਾਂ ਜਿਹੜੀਆਂ ਪਿੱਛੇ ਹਟਣੀਆਂ ਸ਼ੁਰੂ ਹੋ ਜਾਣੀਆਂ ਨੇ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਵਿੱਚ ਥੋੜੀ ਦੇਰੀ ਹੋ ਸਕਦੀ ਹੈ ਮੌਨਸੂਨ ਵਾਪਸੀ ਵਿੱਚ, ਕਿਉਂਕਿ 26, 27, 28 ਨੂੰ ਇੱਕ ਪੱਛਮੀ ਸਿਸਟਮ ਪ੍ਰਭਾਵਿਤ ਕਰੂਗਾ, ਜਿਹਦਾ ਕਰਕੇ ਬੰਗਾਲ ਦੀ ਖਾੜੀ ਤੋਂ ਪੁਰੇ ਦੀਆਂ ਹਵਾਵਾਂ ਪੰਜਾਬ ਤੱਕ ਪੁੱਜਦੀਆਂ ਰਹਿਣੀਆਂ, ਜਿਹਦਾ ਕਰਕੇ ਮੌਨਸੂਨ ਵਾਪਸੀ ਵਿੱਚ ਦੇਰੀ ਹੋਊਗੀ ਤੇ 26 ਤੋਂ 28 ਸਤੰਬਰ ਵਿਚਕਾਰ ਇੱਕ ਅੱਧਾ ਮੀਂਹ ਹਨੇਰੀ ਜਾਂ ਝੱਖੜ ਦਾ ਦੌਰ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਸਕਦਾ ਪੰਜਾਬ ਦੇ ਵਿੱਚ। ਸੋ ਆਉਂਦੇ ਦਿਨਾਂ ਵਿੱਚ ਕੋਈ ਜ਼ਿਆਦਾ ਗਰਮਾਹਟ ਨਹੀਂ ਹੋਊਗੀ, ਵੀ ਹਲਕੀ ਗਰਮਾਹਟ ਦਿਨ ਵਿੱਚ ਜ਼ਰੂਰ ਦੇਖਣ ਨੂੰ ਮਿਲੂਗੀ। ਦਿਨ ਜਿਹੜੇ ਸੋਹਣੇ ਰਹਿਣਗੇ, ਖੁਸ਼ਕ ਰਹੂ ਮੌਸਮ ਕਿਸਾਨੀ ਪੱਖ ਤੋਂ। ਜੇ ਕੋਈ ਕਿਸਾਨ ਵੀਰ ਰੇਹ ਸਪਰੇਅ ਕਰਨਾ ਚਾਹੁੰਦਾ ਤਾਂ ਉਹ ਬੇਝਿਜਕ ਹੋ ਕੇ ਖੇਤੀਬਾੜੀ ਦਾ ਕੰਮਕਾਰ ਆ ਉਹ ਕਰ ਸਕਦਾ ਗਾ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।